ਭਗਵੰਤ ਮਾਨ ਜੀ ਦੀ ਜਦੋਂ ਸਰਕਾਰ ਬਣਨੀ ਸੀ, ਜਦੋਂ ਵੋਟਾਂ ਲੈਣੀਆਂ, ਇਹਨੇ ਵਾਅਦਾ ਕੀਤਾ ਜੀ ਮੈਂ ਬੇਅਦਬੀ ਲਈ ਕਾਨੂੰਨ ਬਣਾਵਾਂਗਾ, ਸਖਤ ਕਾਨੂੰਨ ਬਣਾਵਾਂਗਾ ਜਿਹਦੇ ਤੋਂ ਲੋਕ ਡਰਨਗੇ, ਬੇਅਦਬੀਆਂ ਨਾ ਹੋਣਗੀਆਂ। ਇੱਕ ਵਿਸ਼ੇਸ਼ ਇਜਲਾਸ ਸੱਦ ਲਿਆ, ਉਹਦੇ ਵਿੱਚ ਕੀ ਨਿਕਲਿਆ? ਕੁਛ ਨਹੀਂ ਨਿਕਲਿਆ। ਹਰਿਆਣਾ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਝਿੰਡਾ ਸਾਹਿਬ, ਉਹ ਵੀ ਆਏ ਹਨ। ਜਿਹੜਾ ਸਭ ਤੋਂ ਵੱਧ ਅਕਾਲੀ ਦਲ ਕਹਿੰਦਾ ਸੀ ਵੀ ਅਸੀਂ ਸਾਡਾ ਧਰਮ ਹੈ, ਅਸੀਂ ਸਿੱਖਾਂ ਦੇ ਵਾਰਸ ਹਾਂ, ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਆਇਆ। ਮੈਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਤਗੜੇ ਹੋ ਕੇ ਇਹਦੇ ਵਿੱਚ ਸਾਥ ਦਿਓ।
ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੀ ਕੀ ਮਜਬੂਰੀ ਬਣੀ ਹੋਈ ਹੈ, ਖੁਦ ਵਾਅਦਾ ਕਰਕੇ ਖੁਦ ਹੁਣ ਡਿਲੇ ਕਰ ਰਹੀ ਹੈ ਇਸ ਚੀਜ਼ ਨੂੰ?
ਜਿਨ੍ਹਾਂ ਨੂੰ ਨਾ ਗੁਰੂ ਪ੍ਰਤੀ ਕੋਈ ਸਤਿਕਾਰ ਹੈ, ਨਾ ਲੋਕਾਂ ਪ੍ਰਤੀ ਕੋਈ ਸਤਿਕਾਰ ਹੈ, ਨਾ ਕਿਸਾਨਾਂ ਪ੍ਰਤੀ ਸਤਿਕਾਰ ਹੈ, ਸਿਰਫ ਝੂਠ ਪ੍ਰਤੀ ਇਹਨਾਂ ਦਾ ਸਤਿਕਾਰ ਜ਼ਰੂਰ ਹੈ। ਵਿਧਾਨ ਸਭਾ 'ਚ ਕੋਈ ਮੁੱਖ ਮੰਤਰੀ ਇਸ ਤਰ੍ਹਾਂ ਬੋਲਦਾ ਜਿਵੇਂ ਇਹ ਬੋਲਦਾ, ਜਿਵੇਂ ਲੋਕ ਕਹਿੰਦੇ ਨੇ ਵੀ ਭੰਡ ਹੈ, ਵਾਕਈ ਭੰਡਾਂ ਦੀ ਸਰਕਾਰ ਬਣ ਗਈ। ਇਹਨਾਂ ਨੂੰ ਨਾ ਕੋਈ ਤਮੀਜ਼ ਹੈ। ਸਮੇਤ ਕੇਜਰੀਵਾਲ ਤੇ ਭਗਵੰਤ ਮਾਨ ਦੋਨੇ ਝੂਠਾਂ ਦੇ ਸਰਦਾਰ ਨੇ, ਇਹ ਕਹਿ ਸਕਦੇ ਆਪਾਂ, ਹੋਰ ਇਹਨਾਂ ਦੀ ਕੋਈ ਮਜਬੂਰੀ ਨਹੀਂ ਹੈ।
ਕੁਝ ਤਬਦੀਲੀ ਆਈ ਹੈ ਪੰਜਾਬ ਦੇ ਵਿੱਚ?
ਹਾਂ, ਬਦਲਾਅ ਬਹੁਤ ਆਇਆ। ਜਿਹੜੇ ਕਰਪਸ਼ਨ ਹੈ ਜਿਹੜੀ, ਉਹ ਦਸ ਗੁਣਾ ਕਰਪਸ਼ਨ ਵੱਧ ਗਈ ਹੈ। ਉਹ ਨਸ਼ਿਆਂ ਨਾਲ ਤੁਹਾਨੂੰ ਪਤਾ ਹੀ ਆ, ਟੀਕੇ ਲਾ ਲਾ ਕੇ ਬੱਚੇ ਮਰ ਰਹੇ ਨੇ, ਨੌਜਵਾਨੀ ਮਰ ਰਹੀ ਹੈ। ਇਹਨਾਂ ਦੇ ਜਿਹੜੇ ਐਮ ਐਲ ਏ ਬਣੇ ਨੇ, ਸਾਰਿਆਂ ਨੇ ਜਾ ਕੇ ਪ੍ਰਾਪਰਟੀ ਦੇ ਇਨਕੁਆਇਰੀਆਂ ਕਰਾਓ, ਕਿੰਨੀ ਇਹਨਾਂ ਨੇ, ਕੋਈ ਕੋਈ ਕਹਿੰਦੇ ਸੱਤ ਕੋਠੀਆਂ ਬਣਾ ਰਿਹਾ, ਕੋਈ ਦਸ ਬਣਾ ਰਿਹਾ, ਕੋਈ ਦੋ ਬਣਾ ਰਿਹਾ, ਕਿਸੇ ਨੇ ਆਸਟ੍ਰੇਲੀਆ ਜਾ ਕੇ ਕਹਿੰਦੇ ਜ਼ਮੀਨ ਲੈ ਲਈ। ਇਹ ਸਾਰਾ ਬਦਲਾਅ ਹੀ ਹੈ।
ਸਮਾਣਾ ਵਿਖੇ ਖੜੇ ਹਾਂ ਜਿੱਥੇ ਟਾਵਰ ਮੋਰਚਾ ਲੱਗਿਆ ਹੋਇਆ। ਸਾਡੇ ਨਾਲ ਸਮਾਣਾ ਦੇ ਸਾਬਕਾ ਐਮਐਲਏ ਰਾਜਲਾ ਸਾਹਿਬ ਨੇ। ਰਾਜਲਾ ਸਾਹਿਬ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤੇ ਨਹੀਂ, ਬੇਨਤੀ ਹੈ ਕਿ ਇਹ ਜੋ ਭਾਈ ਗੁਰਜੀਤ ਸਿੰਘ ਨੇ ਡੇਢ ਸਾਲ ਤੋਂ ਮੋਰਚਾ ਲਾਇਆ ਹੋਇਆ ਹੈ, ਉਹਦੇ ਲਈ ਸਾਰੇ ਸਿੱਖ ਸਮਾਜ ਨੂੰ ਨਹੀਂ ਬਲਕਿ ਸਾਰੇ ਧਰਮਾਂ ਦੀ ਸਾਂਝੀ ਗੱਲ ਉਹਨਾਂ ਨੇ ਕੀਤੀ ਹੋਈ ਹੈ ਵੀ ਇਹ ਜਿਹੜਾ ਬੇਅਦਬੀ ਦੇ ਵਿਰੁੱਧ ਵਿੱਚ ਜਿਹੜਾ ਸਖਤ ਕਾਨੂੰਨ ਬਣਾਉਣ ਵਾਸਤੇ ਜਿਹੜੀਆਂ, ਕਿਉਂਕਿ ਇਹ ਜਦੋਂ ਤੁਹਾਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਕਿ ਬਹੁਤ ਬੇਅਦਬੀਆਂ ਹੋਈਆਂ ਪਿਛਲੇ, ਹਰ ਧਰਮ ਦੇ ਗ੍ਰੰਥ ਦੀ ਬੇਅਦਬੀ ਹੋਈ ਸੀ, ਤੇ ਉਸ ਤੋਂ ਬਾਅਦ ਭਾਈ ਗੁਰਜੀਤ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਓਨਾ ਚਿਰ ਥੱਲੇ ਨਹੀਂ ਉਤਰਦਾ ਜਿੰਨਾ ਚਿਰ ਕੋਈ ਸਖਤ ਕਾਨੂੰਨ ਨਹੀਂ ਬਣ ਜਾਂਦਾ। ਇਹ ਭਗਵੰਤ ਮਾਨ ਜੀ ਦੀ ਜਦੋਂ ਸਰਕਾਰ ਬਣਨੀ ਸੀ, ਜਦੋਂ ਵੋਟਾਂ ਲੈਣੀਆਂ, ਤੇ ਇਹਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਨਾ ਅਕਾਲੀਆਂ ਨੇ ਕੋਈ ਕਾਨੂੰਨ ਬਣਾਇਆ, ਹਾਲਾਂਕਿ ਹਾਲਾਂਕਿ ਕਾਨੂੰਨ ਪਹਿਲਾਂ ਬਣੇ ਸੀ ਪਰ ਉਹ ਉਹ ਇੰਨੇ ਸਖਤ ਨਹੀਂ ਇਹਨਾਂ ਨੇ ਸਮਝੇ, ਤੇ ਉਹਦੇ ਉਹਦਾ ਲੋਕਾਂ ਨੂੰ ਕੋਈ ਡਰ ਨਹੀਂ ਸੀ। ਇਸ ਵਾਸਤੇ ਇਹਨੇ ਵਾਅਦਾ ਕੀਤਾ ਜੀ ਮੈਂ ਬੇਅਦਬੀ ਲਈ ਕਾਨੂੰਨ ਬਣਾਵਾਂਗਾ, ਸਖਤ ਕਾਨੂੰਨ ਬਣਾਵਾਂਗਾ ਜਿਹਦੇ ਤੋਂ ਲੋਕ ਡਰਨਗੇ, ਬੇਅਦਬੀਆਂ ਨਾ ਹੋਣਗੀਆਂ। ਤੇ ਦੂਜੀ ਗੱਲ ਇਹਨੇ ਨਸ਼ੇ ਦੀ ਕੀਤੀ ਵੀ ਮੈਂ ਛੇ ਮਹੀਨਿਆਂ ਦਾ ਨਸ਼ਾ ਰੋਕਾਂਗਾ, ਪਰ ਨਾ ਇਹਨੇ ਦੋਨੇ ਗੱਲਾਂ ਤੋਂ ਮੁੱਕਰ ਗਿਆ। ਭਗਵੰਤ ਮਾਨ ਇੱਥੇ ਵੀ ਆਇਆ ਸੀ ਮੁੱਖ ਮੰਤਰੀ ਆ, ਜਦੋਂ ਪਿਛਲੇ ਸਾਲ ਦੋ ਇੱਥੇ ਪੰਜ ਛੇ ਬੱਚੇ ਐਕਸੀਡੈਂਟ 'ਚ ਮਰੇ ਹਨ, ਉਦੋਂ ਵੀ ਕਹਿ ਕੇ ਗਿਆ ਸੀ। ਪਰ ਇਹਨਾਂ ਨੇ ਇਹ ਉਹਨੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਕਰਕੇ ਇੱਕ ਵਿਸ਼ੇਸ਼ ਇਜਲਾਸ ਸੱਦ ਲਿਆ। ਉਹਦੇ ਉਹਦੇ ਵਿੱਚ ਕੀ ਨਿਕਲਿਆ? ਕੁਛ ਨਹੀਂ ਨਿਕਲਿਆ। ਤੇ ਇਸ ਲਈ ਉਹਨੂੰ ਚਾਹੀਦਾ ਹੈ ਕਿ ਜੋ ਅੱਜ ਇੱਥੋਂ ਵਹੀਰ ਦਾ ਸ਼ੁਰੂਆਤ ਹੋ ਰਹੀ ਹੈ, ਜਿਹਨੇ ਜਾ ਕੇ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਾ ਹੈ, ਉੱਥੇ ਸਮਾਪਤੀ ਹੋਣੀ ਹੈ। ਇਸ ਨੂੰ ਜੋ ਜੇਤੂ ਵਹੀਰ ਦਾ ਇਹਨਾਂ ਨੇ ਨਾਂ ਦਿੱਤਾ ਹੈ, ਜਿਹਦੇ ਵਿੱਚ ਹਰਿਆਣਾ ਤੋਂ ਸ਼੍ਰੋ ਹਰਿਆਣਾ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਝਿੰਡਾ ਸਾਹਿਬ, ਉਹ ਵੀ ਆਏ ਹਨ, ਅਤੇ ਜੋ ਰਾਣਾ ਜੀ ਜਿਨ੍ਹਾਂ ਨੇ ਕਿਸਾਨ ਮੋਰਚੇ ਦੇ ਵਿੱਚ ਵੀ ਬੜਾ ਯੋਗਦਾਨ ਪਾਇਆ ਸੀ, ਤੇ ਉਹ ਉਹਨਾਂ ਨੇ ਵੀ ਇੱਥੇ ਆਣ ਕੇ ਆਪਣਾ ਕੰਮ ਸੰਭਾਲਿਆ ਹੋਇਆ, ਸਾਰੇ ਲੰਗਰ ਵੀ ਲਾਇਆ ਹੋਇਆ, ਅਖੰਡ ਪਾਠ ਸਾਹਿਬ ਵੀ ਹਰਿਆਣੇ ਵਾਲੀਆਂ ਸੰਗਤਾਂ ਨੇ ਕਰਾਇਆ। ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਮਾਣੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਇੱਥੇ ਜਿਹੜਾ ਸਭ ਤੋਂ ਵੱਧ ਅਕਾਲੀ ਦਲ ਕਹਿੰਦਾ ਸੀ ਵੀ ਅਸੀਂ ਸਾਡਾ ਧਰਮ ਹੈ, ਅਸੀਂ ਸਿੱਖਾਂ ਦੇ ਵਾਰਸ ਹਾਂ, ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਇੱਥੇ ਆਇਆ, ਨਾ ਕੋਈ ਕੋਈ ਸ਼੍ਰੋਮਣੀ ਕਮੇਟੀ ਦਾ ਕੋਈ ਨੁਮਾਇੰਦਾ ਆਇਆ। ਇਹ ਉਹਨਾਂ ਨੂੰ ਵੀ ਚਾਹੀਦਾ ਹੈ ਵੀ ਇਹ ਇਕੱਲੇ ਭਾਈ ਗੁਰਜੀਤ ਸਿੰਘ ਦਾ ਮਸਲਾ ਥੋੜ੍ਹਾ ਹੈ, ਇਹ ਸਾਰੇ ਧਰਮਾਂ ਦਾ ਮਸਲਾ ਹੈ, ਸਾਰੇ ਸਿੱਖਾਂ ਦਾ ਮਸਲਾ ਹੈ, ਸਾਰੇ ਧਰਮਾਂ ਦਾ ਮਸਲਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰੇ ਧਰਮਾਂ ਦੀ ਬਾਣੀ ਹੈ, ਸਾਰੇ ਭਗਤਾਂ ਦੀ ਬਾਣੀ ਹੈ, ਤੇ ਉਹ ਉਹ ਉਹਦੀ ਬੇਅਦਬੀ ਰੋਕਣ ਵਾਸਤੇ ਉਹਦੇ ਸਤਿਕਾਰ ਵਜੋਂ ਜੋ ਆ ਮੋਰਚਾ ਲੱਗਾ, ਉਹਦੇ ਵਿੱਚ ਸਾਰਿਆਂ ਨੂੰ ਭਾਗ ਲੈਣਾ ਚਾਹੀਦਾ ਹੈ। ਮੈਂ ਤਾਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਸਾਰੇ ਤਗੜੇ ਹੋ ਕੇ ਇਹਦੇ ਵਿੱਚ ਸਾਥ ਦਿਓ।
ਅੱਛਾ ਰਾਜਲਾ ਸਾਹਿਬ, ਇੱਕ ਚੀਜ਼ ਹੈ ਕਿ ਤੁਸੀਂ ਵੀ ਜ਼ਿਕਰ ਕੀਤਾ ਕਿ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਣ ਤੋਂ ਪਹਿਲਾਂ ਖੁਦ ਕਹਿੰਦੇ ਸੀ ਕਿ ਸਖਤ ਕਾਨੂੰਨ ਬਣਨਾ ਚਾਹੀਦਾ ਹੈ। ਤੁਹਾਨੂੰ ਰਾਜਨੀਤੀ ਦਾ ਬੜਾ ਲੰਬੇ ਸਮੇਂ ਤੋਂ ਤਜਰਬਾ ਰਿਹਾ, ਤੁਸੀਂ ਸਿਆਸਤ ਦੇ ਵਿੱਚ ਵਿਚਰਦੇ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਕਿ ਸਰਕਾਰ ਦੀ ਕੀ ਮਜਬੂਰੀ ਬਣੀ ਹੋਈ ਹੈ, ਖੁਦ ਵਾਅਦਾ ਕਰਕੇ ਖੁਦ ਹੁਣ ਡਿਲੇ ਕਰ ਰਹੀ ਹੈ ਇਸ ਚੀਜ਼ ਨੂੰ?
ਇਹ ਮਜਬੂਰੀ ਨਹੀਂ, ਇਹ ਨਾ ਤੇ ਨਾ ਤੇ ਇਹ ਸਰਕਾਰ ਦੇ ਜਿਹੜੇ ਲੋਕ ਨੇ, ਨਾ ਤੇ ਧਰਮੀ ਨੇ, ਨਾ ਇਹ ਕਿ ਨਾ ਮਤਲਬ ਵੀ ਇਹ ਲੋਕਾਂ ਪੱਖੀ ਨੇ। ਇਹ ਮਤਲਬ ਵੀ ਜਿਵੇਂ ਕਹਿ ਲਈਏ ਕਿ ਨਵੀਂ ਕਿਸਮ ਦੇ ਲੋਕ ਨੇ, ਜਿਨ੍ਹਾਂ ਨੂੰ ਨਾ ਗੁਰੂ ਪ੍ਰਤੀ ਕੋਈ ਸਤਿਕਾਰ ਹੈ, ਨਾ ਲੋਕਾਂ ਪ੍ਰਤੀ ਕੋਈ ਸਤਿਕਾਰ ਹੈ, ਨਾ ਕਿਸਾਨਾਂ ਪ੍ਰਤੀ ਸਤਿਕਾਰ ਹੈ। ਸਿਰਫ ਝੂਠ ਪ੍ਰਤੀ ਇਹਨਾਂ ਦਾ ਸਤਿਕਾਰ ਜ਼ਰੂਰ ਹੈ। ਲੋਕਾਂ ਲਈ ਝੂਠ ਬੋਲਣਾ, ਮਜ਼ਾਕ ਕਰਨੇ। ਆ ਹੁਣ ਵਿਧਾਨ ਸਭਾ ਦੇ ਵਿੱਚ ਵੇਖੀ ਨਾ ਤੁਸੀਂ, ਵਿਧਾਨ ਸਭਾ 'ਚ ਕੋਈ ਮੁੱਖ ਮੰਤਰੀ ਇਸ ਤਰ੍ਹਾਂ ਬੋਲਦਾ ਜਿਵੇਂ ਇਹ ਬੋਲਦਾ, ਜਿਵੇਂ ਲੋਕ ਕਹਿੰਦੇ ਨੇ ਵੀ ਭੰਡ ਹੈ, ਵਾਕਈ ਭੰਡਾਂ ਦੀ ਸਰਕਾਰ ਬਣ ਗਈ। ਇਹਨਾਂ ਨੂੰ ਨਾ ਕੋਈ ਤਮੀਜ਼ ਹੈ, ਨਾ ਗੁਰੂ ਦਾ ਸਤਿਕਾਰ ਇਹਨਾਂ ਨੂੰ, ਨਾ ਕਿਸੇ ਹੋਰ ਵਿਅਕਤੀ ਦਾ ਸਤਿਕਾਰ ਹੈ। ਇਹ ਲੋਕਾਂ ਨਾਲ ਧੋਖਾ, ਝੂਠ ਬੋਲੀ ਜਾਓ, ਬੋਲੀ ਜਾਓ, ਬੋਲੀ ਜਾਓ, ਸਮੇਤ ਕੇਜਰੀਵਾਲ ਤੇ ਭਗਵੰਤ ਮਾਨ ਦੋਨੇ ਝੂਠਾਂ ਦੇ ਸਰਦਾਰ ਨੇ, ਇਹ ਕਹਿ ਸਕਦੇ ਹਾਂ ਆਪਾਂ। ਹੋਰ ਇਹਨਾਂ ਦੀ ਕੋਈ ਮਜਬੂਰੀ ਨਹੀਂ ਹੈ। ਸਰਕਾਰ ਚਾਹੇ ਤਾਂ ਜਿਵੇਂ ਵਿਸ਼ੇਸ਼ ਇਜਲਾਸ ਸੱਦਿਆ ਸੀ, ਆ ਹੁਣ ਕੱਲ੍ਹ ਵੀ ਹੋ ਕੇ ਹਟਿਆ, ਪਹਿਲਾਂ ਅਨੰਦਪੁਰ ਸਾਹਿਬ ਹੋਇਆ ਸੀ, ਉਦੋਂ ਪਹਿਲਾਂ ਵੀ ਇਹਨਾਂ ਨੇ ਬੇਅਦਬੀ ਦੇ ਸੰਬੰਧ ਵਿੱਚ ਸੱਦਿਆ ਸੀ। ਬਣਾ ਸਕਦੀ ਇੱਕ ਮਿੰਟ, ਕਿਹੜਾ ਇਹਨਾਂ ਨੂੰ ਰੋਕਦਾ? ਬਹੁਸੰਮਤੀ ਇਹਨਾਂ ਦੀ। ਹੁਣ ਤਾਂ ਪਹਿਲਾਂ ਬਾਨਵੇਂ ਲੋਕਾਂ ਨੇ ਜਿਤਾਇਆ, ਹੁਣ ਤਾਂ ਆ ਜਿਮਨੀ ਚੋਣਾਂ ਜਿੱਤ ਜਿੱਤ ਕੇ ਇਹਨਾਂ ਨੇ ਹੋਰ ਪੰਜ ਚਾਰ ਵੱਧ ਗਏ ਨੇ, ਕਿੰਨੇ ਸੈਂਕੜੇ ਦੇ ਨੇੜੇ ਅੱਪੜ ਚੱਲੇ ਨੇ।
ਅੱਛਾ, ਜਿਵੇਂ ਅ, ਤੁਸੀਂ ਅ, ਸਿਆਸਤ ਦੇ ਵਿੱਚ ਵਿਚਰਦੇ ਰਹੇ ਹੋ, ਹੁਣ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਜੇ ਜੇਕਰ ਛੱਡ ਦਿੱਤਾ ਜਾਵੇ, ਹੋਰ ਮੁੱਦੇ ਦੇ ਵਿੱਚ ਕਿਸੇ 'ਚ ਬਦਲਾਅ ਆਇਆ, ਕੁਝ ਤਬਦੀਲੀ ਆਈ ਹੈ ਪੰਜਾਬ ਦੇ ਵਿੱਚ?
ਹਾਂ, ਬਦਲਾਅ ਬਹੁਤ ਆਇਆ। ਜਿਹੜੇ ਕਰਪਸ਼ਨ ਹੈ ਜਿਹੜੀ, ਉਹ ਦਸ ਗੁਣਾ ਕਰਪਸ਼ਨ ਵੱਧ ਗਈ ਹੈ, ਠੀਕ ਹੈ। ਜਿਹੜੇ ਨਸ਼ਾ ਕਹਿੰਦੇ ਹਨ ਅਸੀਂ ਚਾਰ ਮਹੀਨਿਆਂ 'ਚ ਰੋਕ ਦਿਆਂਗੇ, ਛੇ ਮਹੀਨੇ 'ਚ ਰੋਕ ਦਿਆਂਗੇ, ਉਹ ਨਸ਼ਿਆਂ ਨਾਲ ਤੁਹਾਨੂੰ ਪਤਾ ਹੀ ਆ, ਟੀਕੇ ਲਾ ਲਾ ਕੇ ਬੱਚੇ ਮਰ ਰਹੇ ਨੇ, ਨੌਜਵਾਨੀ ਮਰ ਰਹੀ ਹੈ। ਤੇ ਬਦਲਾਅ ਇਹੋ ਜਿਹੇ ਬਹੁਤ ਆਏ ਨੇ। ਝੂਠ ਝੂਠ ਕਿੰਨੇ ਬੋਲੇ ਜਾ ਰਹੇ ਨੇ, ਉਹਦੇ 'ਚ ਬਹੁਤ ਬਦਲਾਅ ਆਇਆ। ਕਰਪਸ਼ਨ, ਇਹਨਾਂ ਦੇ ਜਿਹੜੇ ਐਮ ਐਲ ਏ ਬਣੇ ਨੇ, ਸਾਰਿਆਂ ਨੇ ਜਾ ਕੇ ਪ੍ਰਾਪਰਟੀ ਦੇ ਇਨਕੁਆਇਰੀਆਂ ਕਰਾਓ ਕਿੰਨੀ ਇਹਨਾਂ ਨੇ। ਕੋਈ ਕੋਈ ਕਹਿੰਦੇ ਸੱਤ ਕੋਠੀਆਂ ਬਣਾ ਰਿਹਾ, ਕੋਈ ਦਸ ਬਣਾ ਰਿਹਾ, ਕੋਈ ਦੋ ਬਣਾ ਰਿਹਾ, ਕਿਸੇ ਨੇ ਆਸਟ੍ਰੇਲੀਆ ਜਾ ਕੇ ਕਹਿੰਦੇ ਜ਼ਮੀਨ ਲੈ ਲਈ। ਇਹ ਸਾਰਾ ਬਦਲਾਅ ਹੀ ਹੈ, ਇਹਦੇ 'ਚ ਹੋਰ ਤਾਂ ਕੋਈ ਨਹੀਂ, ਕਿਉਂਕਿ ਇਹੀ ਇਹੀ ਇਹ ਲੋਕ ਚਾਹੁੰਦੇ ਹਨ ਵੀ ਬਦਲਾਅ ਆਵੇ। ਲੋਕੀ ਧੋਖੇ 'ਚ ਆ ਕੇ ਉਹਨਾਂ ਨੇ ਬਦਲਾਅ ਲਿਆ ਤਾਂ।
ਅੱਛਾ, ਬਹੁਤ ਸਾਰੇ ਸੱਜਣ ਇਹ ਵੀ ਕਹਿੰਦੇ ਆ ਕਿ ਜੇਕਰ ਬੇਅਦਬੀ ਤੇ ਕਾਨੂੰਨ ਬਣ ਜਾਂਦਾ ਤਾਂ ਇਸ ਕਾਨੂੰਨ ਦੀ ਦੁਰਵਰਤੋਂ ਹੋਵੇਗੀ, ਅ, ਤੁਹਾਨੂੰ ਕੀ ਲੱਗਦਾ ਨਿੱਜੀ ਤੌਰ ਤੇ?
ਨਹੀਂ, ਦੁਰਵਰਤੋਂ ਕਿਉਂ ਹੋਏਗੀ? ਇਹਦੇ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਵੀ ਗ੍ਰੰਥ ਦੀ ਬੇਅਦਬੀ ਹੋਏਗੀ ਤਾਂ ਹੀ ਉਹ ਕਾਨੂੰਨ ਲਾਗੂ ਹੋਏਗਾ ਨਾ, ਉਂਝ ਬੇ ਉਂਝ ਕਿਵੇਂ ਉਹਦੀ ਦੁਰਵਰਤੋਂ ਹੋ ਜਾਏਗੀ? ਇਹ ਕੋਈ ਕਿਸੇ ਵਿਅਕਤੀ ਦੀ ਬੇਅਦਬੀ ਵਾਸਤੇ ਜਾਂ ਵਿਅਕਤੀ ਦੀ ਬੇਇੱਜ਼ਤੀ ਵਾਸਤੇ ਇਹ ਕਾਨੂੰਨ ਥੋੜ੍ਹਾ ਬਣਨਾ। ਇਹ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੋਏਗੀ ਤਾਂ ਉਹ ਕਾਨੂੰਨ ਉਹ 'ਤੇ ਲਾਗੂ ਹੋਏਗਾ। ਇਹ ਤਾਂ ਐਵੇਂ ਜਿੰਨ ਇਹ ਜਦੋਂ ਇਹਨਾਂ ਨੇ ਨਹੀਂ ਬਣਾਉਣਾ ਤੇ ਤਾਂ ਹੀ ਉਹ ਜਿਹੜੇ ਸਰਕਾਰ ਪੱਖੀ ਲੋਕ ਨੇ ਉਹ ਹੀ ਉਹਦੀ ਇਹ ਇਹ ਗੱਲਾਂ ਫੈਲਾ ਰਹੇ ਨੇ, ਝੂਠ ਫੈਲਾ ਰਹੇ ਨੇ।
ਅੱਛਾ, ਬ- ਇੱਕ ਚੀਜ਼ ਦੇਖਣ ਨੂੰ ਮਿਲੀ ਕਿ ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਦੀ ਸਰਕਾਰ ਵੀ ਰਹੀ, ਕਾਂਗਰਸ ਦੀ ਵੀ ਰਹੀ, ਹੁਣ ਆਮ ਆਦਮੀ ਪਾਰਟੀ ਦੀ ਵੀ ਰਹੀ। ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਕੁਛ ਨਹੀਂ ਕਰਿਆ। ਪਹਿਲਾਂ ਲੋਕਾਂ ਨੇ ਅਕਾਲੀ ਬਦਲਤੇ, ਫਿਰ ਕਾਂਗਰਸ ਬਦਲਤੀ, ਫਿਰ ਹੁਣ ਅ, ਇਹ ਵੀ ਕਿਹਾ ਜਾ ਰਿਹਾ ਕਿ ਜੋ ਵਾਅਦੇ ਸਰਕਾਰ ਨੇ ਕਰੇ ਸੀ ਉਹ ਪੂਰੇ ਨਹੀਂ ਹੋ ਪਾਏ। ਤਾਂ ਆਮ ਲੋਕ ਕਿੱਧਰ ਨੂੰ ਜਾਣ, ਕਿਸ ਪਾਸੇ ਨੂੰ ਜਾਣ? ਕਿਉਂਕਿ ਪੋਲੀਟੀਕਲ ਪਾਰਟੀਆਂ ਕੋਲੋਂ ਤਾਕਤ ਹੁੰਦੀ ਹੈ ਕਿ ਜਿਹੜੇ ਪੰਜਾਬ ਦੇ ਲੋਕਾਂ ਦੇ ਮੁੱਦੇ ਸੁਲਝਾ ਸਕਦੀਆਂ ਨੇ, ਫਿਰ ਹੁਣ ਆਮ ਲੋਕ ਕੀ ਕਰਨ?
ਨਹੀਂ, ਆਮ ਲੋਕ ਹੁਣ ਆਪਣੇ ਆਪਣੇ ਥਾਂ ਤੇ ਜਾਣਗੇ, ਕਿਉਂਕਿ ਪਹਿਲਾਂ ਉਹ ਕਹਿੰਦੇ ਸੀ ਵੀ ਅਕਾਲੀ ਵੀ ਗਲਤ ਨੇ ਜੀ, ਕਾਂਗਰਸੀ ਵੀ ਗਲਤ ਨੇ। ਉਹਦੇ ਵਿੱਚੋਂ ਹੀ ਨਿਕਲ ਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਪਾਈਆਂ ਹਨ ਵੋਟਾਂ। ਤੇ ਆ ਜਦੋਂ ਹੁਣ ਹੁਣ ਜਿੱਥੇ ਕਹਿੰਦੇ ਵੀ ਸੱਤਰ ਸਾਲਾਂ 'ਚ ਅਸੀਂ, ਤੁਸੀਂ ਮੁੱਖ ਮੰਤਰੀ ਦਾ ਬਿਆਨ ਹੋਇਆ ਵੀ ਜਿਹੜਾ ਪਹਿਲਾਂ ਦੋ ਸੌ ਦੋ ਲੱਖ ਕਰੋੜ ਸੀ, ਹੁਣ ਚਾਰ ਲੱਖ ਕਰੋੜ ਤੋਂ ਵੀ ਉੱਤੇ ਜਿਹੜਾ ਹੈ ਪੰਜਾਬ ਸਰ ਕਰਜ਼ਾ ਹੋ ਗਿਆ। ਇਹ ਨਾਲੇ ਕਹਿੰਦਾ ਵੀ ਅਜੇ ਮੈਂ ਉਤਾਰ ਰਿਹਾ, ਜੇ ਨਾ ਉਤਾਰਦਾ ਹੁੰਦਾ ਤੇ ਹੋਰ ਵੱਧ ਜਾਣਾ ਸੀ। ਤੇ ਇਹ ਮਤਲਬ ਵੀ ਇਹ ਸਾਰਾ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਇੱਕ ਝੂਠ ਦੀ ਦੁਕਾਨ ਸੀ, ਝੂਠ ਤੋਂ ਸੌਦਾ ਲੋਕਾਂ ਨੇ ਵਿਸ਼ਵਾਸ ਕਰ ਲਿਆ। ਹੁਣ ਲੋਕ ਆਪਣੇ ਆਪਣੇ ਘਰਾਂ 'ਚ ਪਰਤ ਜਾਣਗੇ।
ਜੀ, ਬਹੁਤ ਬਹੁਤ ਸ਼ੁਕਰੀਆ।
ਹੂੰ, ਧੰਨਵਾਦ।
ਇਹ ਸਨ ਅ, ਸਾਬਕਾ ਐਮਐਲਏ ਸਮਾਣਾ ਤੋਂ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਉਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗੇ ਨੇ, ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਅਗਲੀ ਵਾਰ ਕਿਸੇ ਹੋਰ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਨਾਲ। ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।